ਹਾਂਜੀ ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਹ ਬੇਟੀ ਤੁਹਾਡੀ, ਇਹਦਾ ਇੱਕ ਨਾਮ ਦੱਸੋ ਤੇ ਕਾਹਦੇ ਚੋਂ ਮੈਡਲ ਲੈ ਕੇ ਆਈ, ਇਹਦੇ ਬਾਰੇ ਡਿਟੇਲ ਦਿਓ ਥੋੜ੍ਹੀ ਸਰ।
ਬੇਟੀ ਮੇਰੀ ਦਾ ਨਾਮ ਹੈ ਨਾਇਰਾ। ਇਹ ਗੋਲਡ ਮੈਡਲ ਲੈ ਕੇ ਆਈ ਸੀ, ਫਸਟ ਲੈ ਕੇ ਆਈ ਸੀ ਪਾਰਸ ਕੈਂਬਰੇ ਇੰਟਰਨੈਸ਼ਨਲ ਸਕੂਲ ਦੀਨਾਨਗਰ ਤੋਂ। ਇਹਦਾ ਨਾਰਥ ਜ਼ੋਨ ਕਰਾਟੇ ਫੰਕਸ਼ਨ ਹੋਇਆ ਸੀਗਾ ਪਠਾਨਕੋਟ ਵਿੱਚ, ਉੱਥੋਂ ਇਹ ਗੋਲਡ ਗੋਲਡ ਮੈਡਲ ਲੈ ਕੇ ਆਈ ਫਸਟ। ਉਸ ਤੋਂ ਬਾਅਦ ਸਾਨੂੰ ਇਹਦਾ ਸਕੋਪ ਠੀਕ ਲੱਗਾ ਵੀ ਗੇਮ ਵਾਲਾ ਇਹਦਾ ਇੰਟਰਸਟ ਹੈਗਾ। ਫਿਰ ਆਪਾਂ ਇੱਥੇ ਗੁਰਦਾਸਪੁਰ ਹੈ ਅ, ਸ਼ੋਭਾ ਬੱਗਾ ਅਕੈਡਮੀ, ਉੱਥੇ ਫਿਰ ਇਹਦੀ ਟ੍ਰੇਨਿੰਗ ਕਰਾਈ। ਹੁਣ ਕੰਟੀਨਿਊ ਦੋ ਤਿੰਨ ਮਹੀਨੇ ਤੋਂ ਇਹਦੀ ਕੰਟੀਨਿਊ ਟ੍ਰੇਨਿੰਗ ਚੱਲ ਰਹੀ ਹੈ। ਸਵੇਰੇ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਮੈਂ ਲੈ ਕੇ ਜਾਂਦਾ, ਫਿਰ ਉਸ ਤੋਂ ਬਾਅਦ ਸਾਢੇ ਸੱਤ ਵਜੇ ਵਾਪਸ ਆਈਦਾ। ਉਸ ਤੋਂ ਬਾਅਦ ਇਹਦਾ ਸਕੂਲ ਵਿੱਚ, ਸੌਰੀ, ਅਕੈਡਮੀ ਵਿੱਚ ਅ, ਸਾਰੀ ਜਿਹੜੇ ਆ ਇਹਦੇ ਅਕੈਡਮੀ ਦੇ ਇੰਚਾਰਜ, ਉਹਨਾਂ ਨੇ ਇਹਨਾਂ ਨੂੰ ਜੰਮੂ ਵਾਸਤੇ ਅ, ਲੈ ਕੇ ਗਏ। ਉੱਥੇ ਇਹਦਾ ਨਾਰਥ ਜ਼ੋਨ ਕਰਾਟੇ ਫੰਕਸ਼ਨ ਹੋਇਆ, ਉਹਦੇ ਵਿੱਚੋਂ ਫਸਟ ਗੋਲਡ ਮੈਡਲ ਲੈ ਕੇ ਆਈ ਹੈ। ਸੈਕਿੰਡ ਵਿੱਚੋਂ ਇਹ ਅ, ਕ- ਅ, ਕਰਾਟੇ ਵਿੱਚੋਂ ਕ- ਅ, ਜਿਹੜਾ ਕਾਂਸੇ ਦਾ ਤਗਮਾ ਲੈ ਕੇ ਆਈ ਹੈ। ਦੋ ਮੈਡਲ ਲੈ ਕੇ ਆਈ ਹੈ ਤੇ ਸਾਨੂੰ ਬੇਟੀ ਤੇ ਬਹੁਤ ਗਰਵ ਹੈ, ਬਹੁਤ ਮਾਣ ਹੈ ਸਾਨੂੰ।
ਅਹ ਕਿਹੜੇ ਸਕੂਲ ਪੜ੍ਹਦੀ ਹੈ ਜੀ ਬੇਟੀ?
ਇਹ ਬੇਟੀ ਪੜ੍ਹਦੀ ਪਾਰਸ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੀਨਾਨਗਰ।
ਦੀਨਾਨਗਰ। ਏਜ ਕਿੰਨੀ ਹੈ ਜੀ?
Age ten year.
ਆਉਣ ਵਾਲੇ ਦਿਨਾਂ 'ਚ ਕੀ ਇੱਛਾਵਾਂ ਨੇ ਤੁਹਾਨੂੰ ਬੇਟੀ ਤੋਂ ਜੀ?
ਸਾਨੂੰ ਤਾਂ ਇੱਛਾਵਾਂ ਇਹ ਵੀ ਜੋ ਇਹਦਾ ਜਿਸ ਤਰ੍ਹਾਂ ਸਾਨੂੰ ਇਹਦਾ ਸਕੋਪ ਮਿਲ ਰਿਹਾ, ਅਸੀਂ ਤੇ ਹ- ਵਧੀਆ ਤੋਂ ਵਧੀਆ ਇਹਦੀ ਪ੍ਰੈਕਟਿਸ ਕਰਾਵਾਂਗੇ। ਸਾਨੂੰ ਜਿਸ ਤਰ੍ਹਾਂ ਵੀ ਇਹ ਵਧੀਆ ਲੱਗੇਗਾ ਵੀ ਅਸੀਂ ਅੱਗੇ ਲੈ ਕੇ ਇਹਨੂੰ ਜਾਣ ਦੀ ਪੂਰੀ ਹੈਗੀ ਹੈ ਸਾਡਾ ਧਿਆਨ।
ਅਹ ਬੱਚੇ ਨੂੰ ਬਣਾਉਣ ਵਿੱਚ ਮਾਂ ਪਿਓ ਦਾ ਬਹੁਤ ਵੱਡਾ ਹੱਥ ਹੁੰਦਾ ਜੀ।
ਹਾਂਜੀ, ਬਿਲਕੁਲ।
ਅਹ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਪਾ ਰਹੇ, ਅੱਗੇ ਤੋਂ ਤੁਹਾਡਾ ਯੋਗਦਾਨ ਕਿਸ ਤਰ੍ਹਾਂ ਦਾ ਰਹੂਗਾ ਜੀ ਵਾਸਤੇ?
ਸਾਡਾ ਯੋਗਦਾਨ ਸਾਡਾ ਤੇ ਹੈ ਹੀ ਬੱਚਿਆਂ ਵੱਲ ਹੀ ਧਿਆਨ ਹੁੰਦਾ। ਹਰ ਪੇਰ ਹਰ ਪੇਰੈਂਟਸ ਦਾ ਇੱਕ ਬੱਚਿਆਂ ਵਾਸਤੇ ਹੀ ਮੇਨ ਹੁੰਦਾ ਹੈ। ਤੇ ਇਹ ਬੇਟਾ ਹੈ, ਇਹਦਾ ਜ਼ਿਆਦਾ ਧਿਆਨ ਹੈ ਗਨ ਵੱਲ, ਇਹ ਸ਼ੂਟਿੰਗ ਵੱਲ ਜ਼ਿਆਦਾ ਧਿਆਨ ਹੈ।
ਸ਼ੂਟਿੰਗ ਵੱਲ।
ਹਜੇ ਇਹਨੂੰ ਤਿਆਰ ਕਰਵਾ ਰਹੇ ਹਾਂ ਹੈ ਨਾ, ਉਸ ਤੋਂ ਬਾਅਦ ਇਹਦਾ ਸਕੋਪ ਦੇਖਣਾ।
ਜੀ।
ਹਜੇ ਤੇ ਬੇਟੀ ਵਾਲੀ ਹੈ, ਜੋ ਜਿਸ ਤਰ੍ਹਾਂ ਵੀ ਉਹਦਾ ਨੈਕਸਟ ਪ੍ਰੋਸੈਸ ਹੋਏਗਾ, ਜਿੰਨੀ ਕੁ ਪ੍ਰੋਗਰੈਸ ਕਰੇਗੀ, ਨੈਕਸਟ ਨੈਕਸਟ ਜੋ ਅਕੈਡਮੀ ਵਾਲੇ ਇਹਨਾਂ ਨੂੰ ਲੈ ਕੇ ਅੱਗੇ ਜਾਣਗੇ, ਉਹਦੇ ਹਿਸਾਬ ਨਾਲ ਹੀ ਚੱਲੀ ਜਾਵਾਂਗੇ।
ਅੱਜ ਕੱਲ੍ਹ ਜੀ ਇੱਕ ਟ੍ਰੈਂਡ ਬਣਿਆ ਹੋਇਆ ਕਿ ਬੇਟੇ ਤੇ ਚਲੋ ਨੋ ਡਾਊਟ ਅੱਗੇ ਲੈ ਕੇ ਜਾਂਦੇ ਹੀ ਆ, ਬੇਟੀਆਂ ਵੀ ਕਾਫੀ ਤਰੱਕੀ ਕਰ ਰਹੀਆਂ ਹੈ।
ਹਾਂਜੀ। ਓਕੇ।
ਤੁਸੀਂ ਹੋਰ ਬੇਟੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਇਹਦੇ ਬਾਰੇ?
ਮੈਂ ਤਾਂ ਹਰ ਪੇਰੈਂਟਸ ਨੂੰ ਇਹੋ ਕਹਿਣਾ ਵੀ ਬੇਟੇ ਵੀ ਅ, ਬੇਟੀਆਂ ਵੀ ਬੇਟਿਆਂ ਵਰਗੇ ਹੁੰਦੀਆਂ ਤੇ ਬੇਟੀਆਂ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਚੱਲਦੀਆਂ ਪੇਰੈਂਟਸ ਦੀ ਸੇਵਾ ਵਾਸਤੇ ਜਾਂ ਪੇਰੈਂਟਸ ਨੂੰ ਦਾ ਨਾਮ ਜ਼ਿਆਦਾ ਰੋਸ਼ਨ ਕਰਦੀਆਂ, ਜਦ ਕਿ ਬੇਟੀ ਛੋਟੀ ਹੈ ਬੇਟੇ ਨਾਲੋਂ।
ਜੀ।
ਇਹ ਉੱਠਣ 'ਚ ਸਵੇਰੇ ਐਕਟਿਵ ਹੈ, ਸਾਰੇ ਪਾਸੋਂ ਹਰ ਚੀਜ਼ ਵਿੱਚ ਐਕਟਿਵ ਹੈ, ਹਾਈਟ ਉਹਦੀ ਸਭ ਕੁਛ, ਅਤੇ ਇਹ ਵੀ ਬਹੁਤ ਵਧੀਆ। ਅਸੀਂ ਬੇਟੇ ਬੇਟੀ 'ਚ ਕੋਈ ਫਰਕ ਨਹੀਂ ਸਮਝਦਾ, ਠੀਕ ਹੈ। ਜਿਹੜਾ ਜਿਹੜਾ ਬੱਚਾ ਜਿਸ ਤਰ੍ਹਾਂ ਦੀ ਲਾਈਨ 'ਚ ਤੁਰੇਗਾ, ਉਸ ਲਾਈਨ 'ਚ ਅਸੀਂ ਤੋਰਨਾ, ਜ਼ਬਰਦਸਤੀ ਨਹੀਂ ਕਰਨੀ ਬੱਚੇ ਨੂੰ।
ਕੀ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜਦੋਂ ਬੇਟੀ ਗੋਲਡ ਮੈਡਲ ਲੈ ਕੇ ਆਈ ਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਸਾਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਇਹਨਾਂ ਫਸਟ ਗੋਲਡ ਮੈਡਲ ਲਿਆ ਸੀ ਅਤੇ ਸਕੂਲ ਵਾਲਿਆਂ ਨੇ ਦੱਸਿਆ ਤਾਂ ਵੀ ਸਾਨੂੰ ਬਹੁਤ ਖੁਸ਼ੀ ਹੋਈ, ਅਤੇ ਸੈਕਿੰਡ ਅਕੈਡਮੀ ਵਾਲਿਆਂ ਨੇ, ਬੱਗਾ ਅਕੈਡਮੀ ਵਾਲਿਆਂ ਨੇ, ਉਹ ਵੀ ਸਾਨੂੰ ਉੱਥੇ ਜੰਮੂ ਕਾਲ ਕਰ ਦਿੱਤੀ ਵੀ ਬੇਟੀ ਨੇ ਦੋ ਗੋਲਡ ਮੈਡਲ ਲੈ ਲਿਆ, ਫਸਟ ਅਤੇ ਸੈਕਿੰਡ, ਤਾਂ ਵੀ ਸਾਨੂੰ ਬਹੁਤ ਖੁਸ਼ੀ ਹੋਈ।
Thank you ਜੀ, ਸਮਾਂ ਦੇਣ ਲਈ ਧੰਨਵਾਦ ਜੀ। ਹਾਂਜੀ, ਬੇਟੀ ਨਾਇਰਾ ਤੁਹਾਡੀ ਗੋਲਡ ਮੈਡਲ ਲੈ ਕੇ ਆਈ ਹੈ ਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਹਾਂਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹਦੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਮੈਮ ਆ, ਉਹਨਾਂ ਦਾ thanks ਕਰਾਂਗੀ, ਜਿਹੜੇ ਪਾਰਸ ਕੈਂਬਰਿਜ ਸਕੂਲ ਚਲਾਉਂਦੇ ਹੈਗੇ ਆ, ਭੂਮਿਕਾ ਮਹਾਜਨ। ਉਹਨਾਂ ਦਾ ਇਹ ਹੈਗਾ ਕਿ ਉਹਨਾਂ ਦੇ ਸਕੂਲ 'ਚ ਸਿਰਫ ਸਟੱਡੀਜ਼ ਨਹੀਂ ਹੈਗੀ, ਉਹਨਾਂ ਦੀ ਕਰਿਕੂਲਮ ਐਕਟੀਵਿਟੀਜ਼ ਬੜੀ ਹੈਗੀ ਆ। ਫਸਟ ਟਾਈਮ 'ਤੇ ਸਾਨੂੰ ਉੱਥੋਂ ਹੀ ਪਤਾ ਲੱਗਾ ਜਦੋਂ ਇਹ ਸਕੂਲ ਦੇ ਬਿਹਾਫ 'ਤੇ ਗਈ ਸੀ ਜੰਮੂ ਅਤੇ ਉੱਥੇ ਮੈਡਲ ਲੈ ਕੇ ਆਈ, ਅਤੇ ਅਸੀਂ ਤਾਂ ਬਿਲਕੁਲ ਸਰਪ੍ਰਾਈਜ਼ ਹੋ ਗਏ। ਸਾਨੂੰ ਐਕਸਪੈਕਟੇਸ਼ਨ ਨਹੀਂ ਸੀ ਕਿ ਇਹ ਮਤਲਬ ਕੁਛ ਗੋਲਡ ਮੈਡਲ ਲੈ ਸਕਦੀ ਹੈ ਜਾਂ ਇਸ ਤਰ੍ਹਾਂ ਦੀ ਐਕਟੀਵਿਟੀ ਕਰ ਸਕਦੀ ਹੈ। ਇਹਨਾਂ ਦੇ ਸਕੂਲ 'ਚ ਹਰ ਚੀਜ਼ ਦੀ ਐਕਟੀਵਿਟੀ ਕਰਵਾਉਂਦੇ ਆ ਮੈਮ, ਔਰ ਇਸੇ ਕਰਕੇ ਮੈਂ ਸਪੈਸ਼ਲੀ ਬੇਟੀ ਨੂੰ ਨਾ ਉਸ ਸਕੂਲ ਪਾਇਆ ਹੈਗਾ। ਅਤੇ ਉਹਦੇ ਬਾਅਦ ਫਿਰ ਅਸੀਂ ਇਹਦੀ ਪ੍ਰੈਕਟਿਸ ਕਰਵਾਉਣ ਵਾਸਤੇ ਕੋਚਿੰਗ ਦੇਣ ਲੱਗੇ ਅਤੇ ਰਿਸਪੋਂਸ ਇਹਦਾ ਬਹੁਤ ਵਧੀਆ ਆ ਰਿਹਾ ਹੈਗਾ ਵਾ, ਅਤੇ ਜਿਹਦੇ ਨਾਲ ਮਤਲਬ ਪ੍ਰਾਊਡ ਫੀਲ ਹੁੰਦਾ ਪੇਰੈਂਟਸ ਨੂੰ ਨੈਚੁਰਲੀ ਕਿ ਬਈ ਬੇਟਾ ਸਾਡੇ, ਬੇਟਾ ਅਤੇ ਬੇਟੀ ਵਿੱਚ ਕੋਈ ਫਰਕ ਨਹੀਂ ਹੈ ਅਤੇ ਬੇਟਾ ਏਕਮ ਹੈਗਾ। ਫਿਲਹਾਲ ਤਾਂ ਇਹਦੀ ਵੀ ਅਸੀਂ ਪ੍ਰੈਕਟਿਸ ਕਰਵਾਉਣੀ ਹੈਗੀ, ਕਿਉਂਕਿ ਇਹ ਗਨ ਸ਼ੂਟ ਬਹੁਤ ਵਧੀਆ ਕਰਦਾ। ਇਹਦੀ ਅਸੀਂ ਵੀਡੀਓਜ਼ ਵੀ ਬਣਾਈ ਹੈ ਬਹੁਤ ਦੂਰ ਤੱਕ, ਛੋਟੀ ਤੋਂ ਛੋਟੀ ਜਿਵੇਂ ਸ਼ਾਰਪਨਰ, ਰਬੜ, ਇਰੇਜ਼ਰ ਵਗੈਰਾ, ਉਹਦੇ ਵਾਸਤੇ ਵੀ ਅਸੀਂ ਇਹਦੇ ਵਾਸਤੇ ਕੋਚ ਵਗੈਰਾ ਹਜੇ ਫਿਲਹਾਲ ਲੱਭ ਰਹੇ ਹਾਂ ਕਿ ਇਹ ਵੀ ਮਤਲਬ ਅੱਗੇ ਜਾਏ। ਅਤੇ ਬਾਕੀ ਇਹਨਾਂ ਦੋਨਾਂ 'ਚ ਸਾਡੇ ਕੋਈ ਡਿਫਰੈਂਸ ਨਹੀਂ ਹੈ, ਅਤੇ ਪ੍ਰਾਊਡ ਤੇ ਫੀਲ ਪੇਰੈਂਟਸ ਨੂੰ ਓਬਵੀਅਸਲੀ ਹੁੰਦਾ ਹੈਗਾ ਵਾ ਕਿ ਨਾਮ ਰੋਸ਼ਨ ਹੁੰਦਾ ਵਾ ਸਕੂਲ ਵੀ ਅਤੇ ਆਪਣੇ ਕਲੋਨੀ 'ਚ ਵੀ, ਹੈ ਨਾ, ਫਰੈਂਡ ਸਰਕਲ 'ਚ ਵੀ। ਅਤੇ ਤਾਂ ਸਭ ਤੋਂ ਪਹਿਲਾਂ ਤਾਂ ਇਹ ਵੀ ਹੈਗਾ ਕਿ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਘਰ ਆਏ। ਇਹਦੇ ਨਾਲ ਬੱਚੇ ਨੂੰ।
ਹਾਂ ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ।
ਰਾਜਿੰਦਰ ਸਿੰਘ ਜੀ, ਬੇਟੀ ਗੋਲਡ ਮੈਡਲ ਲੈ ਕੇ ਆਈ ਆ, ਅਹ ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਹਾਂਜੀ ਹਾਂਜੀ। ਮੈਂ ਤੇ ਜੀ ਇਹਨੂੰ ਬਹੁਤ ਵਧਾਈ ਦਿੰਦਾ, ਉਮੀਦ ਕਰਦਾ ਕਿ ਇਸੇ ਤਰ੍ਹਾਂ ਮੈਡਲ ਲਿਆਉਂਦੀ ਰਹੇ।
ਠੀਕ ਹੈ ਜੀ।
ਹਾਂਜੀ।
ਅਹ ਹੋਰਨਾਂ ਬੱਚਿਆਂ ਨੂੰ ਕਿ- ਕੀ ਪ੍ਰੇਰਿਤ ਕਰਨਾ ਚਾਹੁੰਦੇ ਜੇ ਤੁਸੀਂ ਜੀ?
ਦੇਖੋ ਜੀ, ਮੈਂ ਜਿੱਥੋਂ ਤੱਕ ਇਹਨਾਂ ਬੱਚਿਆਂ ਦੀ ਗੱਲ ਦੇਖੀ ਆ ਨਾ, ਇਹ ਹਰ ਚੀਜ਼ ਨੂੰ ਬੜੀ ਬਰੀਕੀ ਨਾਲ ਓਬਜ਼ਰਵ ਕਰਦੇ ਆ। ਅਤੇ ਦੂਜੀ ਗੱਲ, ਬਾਕੀ ਬੱਚੇ ਜਿਹੜੇ ਆ ਉਹ ਵੀ ਇਹਨਾਂ ਤੋਂ ਕੁਝ ਸਿੱਖ ਸਕਦੇ ਹੈਗੇ ਆ, ਜੇ ਉਹ ਸਿੱਖਣਾ ਚਾਹਣ ਤਾਂ।
ਜੀ।
ਹਾਂਜੀ।
ਅਹ ਪ੍ਰਸਿੱਧ ਜੀ, ਇਹ ਜਿਹੜਾ ਅਹ ਜਿਸ ਤਰ੍ਹਾਂ ਜੂਡੋ ਕਰਾਟੇ ਲੜਕੀ ਕਰ ਰਹੀ ਹੈ, ਅਹ ਲੜਕੀਆਂ ਵਾਸਤੇ ਬੜੀ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਆਪਣੀ ਸੈਲਫ ਡਿਫੈਂਸ ਵਾਸਤੇ ਕੰਮ ਕਰ ਸਕਦੀਆਂ ਨੇ।
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ ਹਾਂਜੀ।
ਅਹ ਕਿਸ ਤਰ੍ਹਾਂ ਦੇਖਦੇ ਜੇ ਕਿ ਹੋਰਨਾਂ ਲੜਕੀਆਂ ਨੂੰ ਵੀ ਪ੍ਰੇਰਿਤ ਹੋਣਾ ਚਾਹੀਦਾ ਜੀ ਇਸ ਬਾਰੇ?
ਜਿਸ ਤਰ੍ਹਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਨਾ ਵੀ ਲੜਕੀਆਂ ਨਾਲ ਬਾਜ਼ਾਰਾਂ ਦੇ ਵਿੱਚ ਹੋਰ ਕਈ ਜਗ੍ਹਾ ਦੇ ਉੱਤੇ ਬਦਤਮੀਜ਼ੀ ਹੁੰਦੀ ਆ, ਉਹ ਆਪਣੇ ਆਪ ਨੂੰ ਇਹਦੇ ਤੋਂ ਬਚਾ ਸਕਦੀਆਂ ਹੈਗੀਆਂ ਜੇ ਉਹ ਇੱਦਾਂ ਦੀ ਟ੍ਰੇਨਿੰਗ ਲੈਂਦੀਆਂ ਤੇ, ਕਿਉਂਕਿ ਮੁੰਡੇ ਬਹੁਤ ਜ਼ਿਆਦਾ ਹੁੱਲੜਬਾਜ਼ ਹੋ ਗਏ ਹੈਗੇ ਆ।
ਜੀ। ਹੂੰ ਜਿੱਦਾਂ ਜੀ ਜਿਹੜੇ ਨੌਜਵਾਨੀ ਪੀੜ੍ਹੀ ਆ, ਇਹ ਨਸ਼ੇ ਵੱਲ ਰੁਝਾਨ ਬੜਾ ਇਹਦਾ ਵੱਧ ਗਿਆ।
ਹਾਂਜੀ।
ਜਿੱਦਾਂ ਆਪਾਂ ਹੁਣੇ ਮੋਬਾਈਲ ਦੀ ਵੀ ਗੱਲ ਕੀਤੀ ਆ, ਇਹ ਸਾਰੀਆਂ ਅਲਾਮਤਾਂ ਇੱਥੋਂ ਹੀ ਆ ਰਹੀਆਂ ਨੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹਦੇ ਬਾਰੇ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਬੱਚਿਆਂ ਨੂੰ?
ਇਹਦੇ ਲਈ ਸੰਦੇਸ਼ ਇਹ ਆ ਕਿ ਬੱਚਿਆਂ ਨੂੰ ਖੁਦ ਹੀ ਸੋਚਣਾ ਚਾਹੀਦਾ ਕਿ ਸਾਡਾ ਫਿਊਚਰ ਕਿਸ ਜਗ੍ਹਾ 'ਤੇ ਹੈਗਾ ਹੈ। ਇਹ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਬਾਕੀ ਜਿਹੜੇ ਨਸ਼ਿਆਂ ਵਾਲੇ ਸੁਦਾਗਰ ਹੈਗੇ ਆ ਨਾ, ਉਹ ਇਹਨਾਂ ਨੂੰ ਛੱਡਣ ਨਹੀਂ ਗੇ ਦਿੰਦੇ।
ਜੀ।
ਉਹ ਬਾਹਰੋਂ ਵੀ ਮੰਗਾ ਰਹੇ ਹੈਗੇ, ਉਹਨਾਂ ਦਾ ਜਿੱਥੋਂ ਦਿਲ ਕਰਦਾ ਲੈ ਆਉਂਦੇ, ਇੱਥੇ ਵੇਚੀ ਜਾਂਦੇ ਆ।
ਬਿਲਕੁਲ ਜੀ।
ਹਾਂਜੀ।
ਅਹ ਚਲੋ ਨਸ਼ੇ ਦੇ ਸੌਦਾਗਰਾਂ ਦਾ ਤੇ ਕਹਿ ਸਕਦੇ ਜੀ ਵੀ ਉਹਨਾਂ ਦਾ ਕਾਰੋਬਾਰ ਹੈ, ਧੰਦਾ ਹੈ ਜੀ।
ਹਾਂਜੀ ਹਾਂਜੀ।
ਸਾਨੂੰ ਅਵੇਅਰ ਕਰਨ ਹੋਣ ਲਈ ਕੀ ਕਰਨਾ ਚਾਹੀਦਾ? ਆਮ ਫੀਲਡ ਦੇ ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ ਜੀ ਇਹਦੇ?
ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਮਤਲਬ ਥੋੜ੍ਹਾ ਜਿਹਾ ਕੰਟਰੋਲ 'ਚ ਰੱਖਣ ਔਰ ਉਹਨਾਂ ਨੂੰ ਬਚਾ ਕੇ ਰੱਖਣ। ਇਹ ਪੇਰੈਂਟਸ ਦੀ ਡਿਊਟੀ ਹੈ। ਜੇ ਮੁੱਢਲੇ ਸਾਲਾਂ 'ਚ ਉਹਨਾਂ ਨੂੰ ਬਚਾ ਲੈਣਗੇ, ਬਹੁਤ ਚੰਗੇ ਰਹਿਣਗੇ। ਔਰ ਜਿੱਥੋਂ ਤੱਕ ਮੈਨੂੰ ਐਜ਼ ਏ ਟੀਚਰ ਇਹ ਚੀਜ਼ ਦੇਖਣ ਦਾ ਮੌਕਾ ਮਿਲਿਆ, ਕਈ ਬੱਚੇ ਛੋਟੀ ਉਮਰ 'ਚ ਹੀ ਲੱਗ ਜਾਂਦੇ ਹੈਗੇ ਆ ਨਸ਼ੇ ਕਰਨ, ਫਿਰ ਉਹ ਵੱਡੇ ਹੋ ਕੇ ਵੇਚਣ ਵੀ ਲੱਗ ਜਾਂਦੇ ਹੈਗੇ।
ਜੀ।
ਹਾਂਜੀ।
ਔਰ ਉਹ ਬੱਚਿਆਂ ਨੂੰ, ਗੁਰਦਾਸਪੁਰ ਦੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਤੁਸੀਂ?
ਮੇਰਾ ਸੰਦੇਸ਼ ਤਾਂ ਇਹ ਹੈ ਵੀ ਪੜ੍ਹਾਈ ਕਰੋ ਔਰ ਇਮਾਨਦਾਰ ਰਹੋ ਔਰ ਹਰ ਗੱਲ ਆਪਣੇ ਪੇਰੈਂਟਸ ਨੂੰ ਦੱਸੋ।
ਠੀਕ ਹੈ, thank you ਸਰ.
ਹਾਂਜੀ ਹਾਂਜੀ।
हाँ, ये।
हाँ जी बच्चे, क्या नाम है?
ਨਾਇਰਾ।
कौन सी क्लास में पढ़ते हो?
ਫੋਰਥ।
कितने साल के हो?
Ten years.
बेटा, गोल्ड मेडल जीता है, कैसा लग रहा है?
बहुत अच्छा लग रहा है।
तो आने वाले फ्यूचर में क्या करोगे, क्या बनना चाहते हो?
Sports person.
Sports person बनना चाहते हो, ठीक है। क्या मैसेज देना चाहते हो अपने साथियों को?
कि वो भी किसी चीज़ में आगे बढ़े।
बिल्कुल, ओके बेटा।